ਅਖੀ ਤਾਂ ਇਹ ਕੰਨਾਂ ਦੀ ਆਏ ਅਦਾਲਤਾਂ ਜੇ ਨੀ ਕਮਨਾਂ ਨੇ ਰੱਦ ਕਰਾ ਤਾ ਫਿਰ ਤਾਂ ਸਾਰੀ ਦਿਨ ਲਈ ਰੱਦ ਆਏ ਜੇ ਇਹ ਖਤਰ ਰੱਦ ਕਰਤੀ ਫਿਰ ਅਦਾਲਤਾਂ ਤਾਂ ਫੇਲ ਐ ਤੇ ਏਡੀ ਆਕੀ ਹੋਈ ਫਿਰਦੀ ਐ ਇਹਨੂੰ ਫੇਲ ਹੋਣਾ ਪਊ ਅਦਾਲਤਾਂ ਫੇਲ ਨਹੀਂ ਰਹਿੰਦੀ ਕਮਨਰ ਨਾਬਦੀ ਦੇ ਖਾਸ ਸੀ ਉਹ ਕੈਸੇ ਕਰਤੀ ਐ ਉਸ ਤੇ ਅਸੀਂ ਬਹੁਤ ਖੁਸ਼ ਆ ਪੇਚਣਾ ਪਊਗਾ ਪਹਿਲੇ ਪਾਈ ਹੱਥ ਕੜੀਆਂ ਲਾ ਕੇ ਝੂੜੀਆਂ ਦੇ ਜੁੱਡਾ ਵਫਰ ਕੇ ਲੈ ਆਉਂਦੇ ਜਿਆਦਾ ਅਸਰ ਐਡੀ ਸਰਤਾਈ ਹੈ ਕਿ ਰਾਤ ਬੀਤਾ ਦਮੇ ਉਹ ਦੇਖਾਈ ਛਲੇ ਨਾ ਕਰਦੀ ਉਹ ਲਾਲਤਾਂ ਨੂੰ ਵੀ ਕੁਰਸੀਆਂ ਦੇਣੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ ਰੱਬ ਦਾ ਹੁਕਮ ਮੰਨ ਕੇ ਆ ਤਾਂ ਉਹਦੇ ਹੁਕਮ ਕਰਦੇ ਆ ਰੱਬ ਨੂੰ ਕਲ ਮੈਨ ਗੱਟ ਕੰਮ ਤੇ ਤਾਂ ਚੱਲਦੀ ਨਹੀਂ ਸਹੀ ਕੰਮ ਤੇ ਕੰਮ ਚਾਹਦੀ ਆਸਾਂ ਨਹੀਂ ਪੰਜਾਬ ਦੇ ਜਿਹੜੇ ਬਜ਼ੁਰਗ ਆਤਮਾਦਾਰੀ ਹੈ ਨੌਜਵਾਨ ਨਿਛੜੀ ਹੈ ਗੁਰਦਾਸਰ ਨੇ ਜਿਉਂ ਮੈਂ ਬੀਬੀਆਂ 100-100 ਰੁਪਿਆ ਲੈ ਕੇ ਆਉਂਦੀਆਂ ਤੇ ਇੱਥੇ ਲਾਸਾਂ ਟੰਗੀਆਂ ਜਾਂਦੀਆਂ ਮਤਲਬ ਉਦੋਂ ਐਮਪੀ ਵੀ ਨਹੀਂ ਬਣੀ ਸੀ ਅੱਗੇ ਮਤਲਬ ਪੰਜਾਬ ਦੇ ਬੜ ਖਰਾਬ ਜ਼ਹਿਰ ਉੱਗਲਦੀ ਸੀ ਅਜਾ ਤਕਤੀਸ਼ਮਾਨੀ ਪੁੱਠਾ ਜੀ ਇਸ ਤਰ੍ਹਾਂ ਨਿਆ ਹੁਣ ਉਹ ਇਹ ਤਾਂ ਨਿਆ ਹੋਣਾ ਨਿਆ ਕਰਨਾ ਪਊਗਾ ਵਰਤਮ ਗਾੜੇ ਵੱਜ ਕੇ ਕਰਨਾ ਪਊਗਾ ਦੁਨੀਆ ਜਾਣੂ ਹੀ ਲੋਕ ਜਾਣਣਗੇ ਤੇ ਜਿਨ੍ਹਾਂ ਦੇ ਇੱਥੇ ਨਿਆ ਹੁੰਦੇ ਤੇ ਗਾਂ ਦਰਗਾਹ ਦੀ ਮਾਨ ਹੁੰਦੀ ਹੈ ਇਹਨਾਂ ਦੀ ਕਿ ਉਹਨਾਂ ਨੂੰ ਨਿਆ ਕਰਨਾ ਪਊਗਾ ਰੱਬ ਨੂੰ ਜਾਣ ਕਰ ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਕ ਤਾਂ ਕੇਸ ਲਿਮਾਣਾ ਕੀਤਾ ਜਾਵੇ ਸਾਡੀਆਂ ਉਮਰਾਂ ਵੱਡੀਆਂ ਹੋਊਗਾ ਅਸੀਂ ਆਪਾਂ ਪੈਸਾ ਸੋਲ ਲਈ ਜਿਉਂਦੇ ਕਿਉਂ ਦੂਜੇ ਸਰੇ ਗਾਲਾ ਬੀ ਗਵਰਨਮੈਂਟ ਕਰਦੇ ਆ ਕਿ ਬੈਂਟੀ ਆ ਸਾਡੀ ਬੈਂਟੀ ਕਾ ਲਈ ਆ ਉਹ ਬੈਂਟੀ ਆ ਟਾਈਮ ਟੱਪ ਗਿਆ ਮਿੰਟਾਂ ਆ ਟਾਈਮ ਟੱਪ ਗਿਆ ਹੁਣ ਤਾਂ ਅਗਵਾ ਸਹਿਜੀਆਂ ਹੋ ਗਏ ਸਾਰਾ ਕੁਝ ਹੋ ਗਾ ਰੋ ਝਗੜਾ ਹੋ ਗਿਆ ਹੁਣ ਤਾਂ ਜੱਸਾਂ ਜਿਵੇਂ ਫੈਸਲਾ ਕਰਨਗੇ ਸਾਨੂੰ ਉਹਦੇ ਤੇ ਪੂਰਟੀ ਹੈ ਅਸੀਂ ਆਖੇ ਕੋਈ ਪੰਜਾਬੀ ਨਹੀਂ ਕਿਸੇ ਨੂੰ ਕਸਾ ਲਈ ਵੇ ਆਦਿ ਕਿ ਗੱਗਦੀਆਂ ਨੇ ਕਿਹੜਾ ਗਨਾਹ ਹੀ ਹੋਣਾ ਉਹਨੂੰ ਖਸਾਖ ਕੇ ਉਹ ਤਾਂ ਦੇ ਕੰਮਾਂ ਕੀ ਪੂਰੇ ਹੋ ਦੀ ਤੇ ਅੱਗੇ ਜੇ ਲੈਣੀ ਆਲੀ ਗੱਲ ਪੈਣੀ ਤੇ ਦਰਦੀ ਜਾਣ ਧਿਆਹਦੀ ਐ ਝੂਠ ਮੂਠ ਬਕਦੀ ਐ ਉਹਦੇ ਅੰਦਰ ਸੱਚਾਈ ਨਹੀਂ ਉਹ ਤਾਂ ਮਨ ਤਾਂ ਹਕਾਰ ਦੇ ਬੋਲ ਬੋਲੇ ਹੋ ਗਿਆ ਤੇ ਹਕਾਰ ਦੀ ਭਰੀ ਐ ਭਾਈ ਸਿੱਧੀ ਹੋ ਕੇ ਜੇ ਕੋਈ ਸਿੱਧਾ ਹੋਊਗਾ ਤਾਂ ਰੱਬ ਸਾਥੇ ਥੰਦਾ ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਦੀ ਕਲਾ ਨਹੀਂ ਹੈ ਕਿ ਅਸੀਂ ਜਿੰਨਾ ਵੀ ਹੋ ਸਕਿਆ ਸਾਰੇ ਪੰਜਾਬ ਵਾਸਤੇ ਖੜੇ ਹੈ ਤੇ ਪੰਜਾਬੀਆਂ ਨੂੰ ਨੌਜਵਾਨਾਂ ਨੂੰ ਜੇ ਸਾਰੇ ਕਹਿਣਗੇ ਤਾਂ ਮaaf ਕਰ ਦਾਂਗੇ ਇਹਦੇ ਸਾਰੇ ਨਹੀਂ ਕਹਿੰਦੇ ਅਸੀਂ ਉਹਨਾਂ ਨੂੰ ਮaaf ਨਹੀਂ ਕਰਦੇ ਮaaf ਦਾ ਵਕਤ ਹੀ ਛੱਡ ਗਿਆ ਜੇ ਇਹ ਜਾਰੀ ਹੁਣਾ ਹੀ ਹੋਣੇ ਵਾਲੀ ਆਪੇ ਆਤਕੜੀ ਲੈ ਕੇ ਆਉਂਗੀ ਕਿ ਸੰਫੜ ਕੇ ਕਿ ਕਿਸਕੇ ਆ ਕੇ ਕਾਹਨੋਂ ਕਿਸੇ ਨਾ ਹੋਈ ਹੈ ਇਹ ਬਾੜੀ ਵੱਡੀ ਹੈ ਤੇ ਇਹ ਰਾਤ ਤਾਂ ਸਭ ਤੇ ਇਹ ਇਹ ਰਾਤਾਂ ਖੇਲ ਕਰੂੰਗੀ ਇਹ ਰਾਤਾਂ ਫੇਲ ਹੋ ਜਾਣਾ ਤੇ ਫਿਰ ਇਹ ਨਹੀਂ ਹੋਈ ਰਾਜਨ ਸਾਥੀਨ ਖਰਾਸਤ ਗਈ ਹੀ ਹੋਈ ਜੇ ਬੀ ਲੱਗੀ 8000 ਤੋਂ ਜੀਂਹਦੀ ਹੈ ਫਿਰ ਹਰਵਾਲ ਤਾਂ ਨਾੜੀਆਂ ਤੇ ਹੀ ਤੱਕ ਨਹੀਂ ਕੋਈ ਜਦੋਂ ਬਣੀ ਇਹਦੀ ਸਭ ਤੋਂ ਕੋਈ ਲੈ ਬਿਨਾ ਬਜਾ ਤੇ ਬਣਾ ਘਾੜ ਕੋਈ ਮਸਲਾ ਹੀ ਨਹੀਂ ਸੀ ਫਿਰ ਬਾਤ ਚ ਬੜੇ ਫਿਰ ਇਹ ਹਰੇਕ ਬੰਦੇ ਨਾਲ ਜਾ ਕੇ ਤੁਸੀਂ ਉਹਨੂੰ ਤੋਂ ਗਾਲਿਆ ਕਰੇ ਉਹ ਬੀਬੀ ਕੁਲਵਿੰਦਰ ਕੌਰ ਨਾਲ ਜਾ ਕੇ ਚੰਡੀਗੜ੍ਹ ਆਸੋਸਤੀ ਉੱਥੇ ਵੀ ਉਹਦੇ ਨਾਲ ਲੇਕੀ ਉਹ ਚਾਹੀ ਉਹਦਾ ਹੱਕ ਸੀ ਜੇ ਉਹ ਨੋਕੀ ਤੇ ਵੀ ਆਦੀ ਤਾਂ ਅਸੀਂ ਨਹੀਂ ਤਾਂ ਪਰ ਇਹਨੇ ਐਮਪੀ ਹੋਣ ਦੇ ਬਾਵਜੂਦ ਵੀ ਨਹੀਂ ਇਹ ਗੱਲ ਤੇ ਕਿਥੋਂ ਲੜਕੀ ਨੂੰ ਬਹਾਲ ਕੀਤਾ ਜਾਵੇ ਜਿਹੜੀ ਕਿ ਭੈਣ ਸੋਰੀ ਹੈ ਜਿਹਨੂੰ ਇਹ ਬੜਾ ਉਹਨਾਂ ਦਾ ਆਦੀ ਡੋਟੀ ਸੀ ਚੋਣ ਹੱਕ ਸੀ ਉਹ ਰੱਤਾ ਪਰਮਰਾਵੀ ਕਰੀ ਤੇ ਜਿਹੜੀ ਉਹ ਉੱਠੇ ਜਾਂਦੇ ਉਹ ਨਹੀਂ ਕਰੂਗਾ ਉਹ ਵੀ ਨਹੀਂ ਸਾਥ ਦੇਈ ਕਰੂ ਉਹ ਵੀ ਉਹਦਾ ਨਹੀਂ ਪਰਮਰਾਜ ਨਹੀਂ ਕਰਦਾ ਉਹ ਵੀ ਲੋਕ ਆ ਹੁੰਦੇ ਆ ਕਿ ਰੱਬ ਨੇ ਆਇਆ ਕਰਤਾ ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭੁਗਾਨ ਨੂੰ ਲਾਉਂਦਾ ਹੈ ਹਣਸਾਂ ਜੋ ਵੀ ਆਉਂਦੀ ਕਰਮਾਂ ਕੋਲ ਪੰਡਾ ਹੈ ਤੇਰਾ ਬੰਦਾ ਰੱਬ ਕਿਸੇ ਨੂੰ ਕਿਸ ਨਹੀਂ ਆਦਾ ਬੰਦਾ ਦੇ ਕਰਮਾਂ ਦੇ ਭੋਗ ਭੋਗਦਾ ਭਾਈ ਜਿਹੜਾ ਕੀਤਾ ਉਹ ਹੀ ਭੋਗਣਾ ਪੈਂਦਾ ਸਿੱਧਾ ਹੋ ਕੇ ਭੋਗਿਆ ਅਸਕੇ ਭੋਗ ਲਈ ਕੋਈ ਤੇ ਕੋਈ ਰੋ ਕੇ ਭੋਗ ਜਿਹੜਾ ਭੋਗਣਾ ਪਊਗਾ ਐਂ ਜੇ ਮੈਂ ਕੋਈ ਕਿੱਡੇ ਕੋ ਕੁਣਾ ਕਰਦੇ ਕੋਈ ਬੰਦੇ ਮਾਰ ਕੇ ਆ ਜਾਈ ਵੀ ਮੈਨੂੰ ਮੈਨੂੰ ਮaaf ਕਰ ਦਿਓ ਮੈਂ ਤੁਹ ਆਪਰੇ ਨਹੀਂ ਜਾਂਦਾ ਮੈਨੂੰ ਖਤਰਾ ਹੈ ਮੈਨੂੰ ਕੰਮ ਆਏ ਗੱਲਾਂ ਨਹੀਂ ਹੋ ਸਕਦੀਆਂ ਕੋੜਾ ਕੋ ਗਈ ਹੁੰਦਾ ਕੋਣ ਦੀ ਫੈਸਲਾ ਤਾਂ ਮੰਨਣਾ ਹੀ ਪਊ ਆ ਸਾਈ ਸ਼ੂਮੀ ਬੜੀ ਦੇਖ ਕੇ ਜੇ ਦਰਸ਼ਨੀ ਲਾਇਆ ਉਹਨੇ ਸਾਨੂੰ ਨਹੀਂ ਵੇਖਿਆ ਐ ਮੋਢੇ ਦੇ ਛੱਤੇ ਪਾਉਂਦੀ ਗੱਲ ਵਗਦੀਆਂ ਵਗਦੀ ਐ ਪਜਾਗ ਨੂੰ ਉਹ ਜਿਹੜੇ ਲੋਕ ਦੀ ਵਸਦਾਂ ਲੋਕ ਐ ਨਹੀਂ ਚੋਖਣ ਹੁੰਦੀ ਇਹ ਰਾਜਾ ਵੀ ਸੁਖੀ ਪਰਜਾ ਵੀ ਸੁਖੀ ਥਰੇ ਸੌਖੇ ਰਾਹ ਸੌਖੇ ਵਸਦਾ ਵੀ ਸੁੱਖ ਨਹੀਂ ਮੰਦੀ ਉਹ ਫਾਈ ਤਾਂ ਦੇ ਹੰਕਾਰ ਕੰਨੀ ਹੋਈ ਪਈ ਉਹਨਾਂ ਦਾ ਹੀ ਫਰਨੀ ਦਾ ਤਾਂ ਦੇ ਗੀਤ ਗਾਉਂਦੀ ਹੈ ਕਿ ਦੁਨੀਆ ਦੇ ਜਾਂ ਪੰਜਾਬ ਦੇ ਉਹਨੀਆਂ ਉਹ ਤਾਂ ਬੜੇ ਬੜੇ ਰਾਜੇ ਮਹਾਰਾਜੇ ਉਹ ਵੀ ਨਿੱਕਾ ਪੁੱਤ ਇਹ ਐਮਪੀ ਤਾਂ ਬਾਤ ਬਣ ਗਈ ਹੋ ਗਈ ਤੁਸੀਂ ਕੀ ਹੋਗਾ ਜਿਹੜੀ ਲੋਕ ਆਰਾਮ ਦੀ ਥਾਂ ਤੇ ਆ ਖਤਰਾ ਇਹ ਇਤਕਾਲਾ ਪੈ ਲਗਾ ਇਹਨੂੰ ਸਰਕਾਰ ਨੂੰ ਉਸ ਮਰੀਏ ਕਿਉਂਕਿ ਦੂਗੇ ਸਵੇਰ ਤੋਂ ਉੱਥੇ ਵੀ ਪ੍ਰੋਵਾਈਡ ਹੁੰਦੀਆਂ ਹੋਸ਼ੀਏ ਸਾਥ ਤੇ ਪਹਿਰੇ ਤੇ ਇਹਨੂੰ ਕਾਲਾ ਖਤਰ ਅਸੀਂ ਤਾਂ ਤੋਸਤਾ ਜੇਲੀ ਚਾੜੀਏ ਤਾਂ ਇਹ ਵਧੀਆ ਹੈ ਤੇ ਰਾਤ ਨੂੰ ਖੈਨ ਨਾ ਹੋਣਾ ਚਾਹੀਦਾ ਕੋਈ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ ਕੋਈ ਸਾਥ ਦੇ ਨਿਆਂ ਤੇ ਚਰਨਾ ਜਦੋਂ ਮਹਾਰਾਜ ਨੂੰ ਨੋ ਕੁਰਸੀ ਦਿੱਤੀ ਹੈ ਸਾਥ ਦਾ ਨਿਆਂ ਕਰਨ ਖਤਰ ਕੋਈ ਘਟ ਕੂੜਾ ਖਾਤਾ ਨਹੀਂ ਹੋਦਾ ਇਹ ਸੱਚੀ ਸੱਚ ਕਤਰੀ ਵਾਏ ਤੇ ਸੱਚ ਨਹੀਂ ਕਰਨਗੇ ਤੁਹਾਨੂੰ ਬਝਵਾ ਆ ਜਾਏਗਾ ਅਸੀਂ ਤਾਂ ਇਹ ਕਹਿੰਦੇ ਆਏ ਅਦਾਲਤਾਂ ਦੇ ਨੇ ਕੰਮ ਨਾਲ ਰੱਦ ਕਰਾਤੇ ਤਾਂ ਫਿਰ ਤਾਂ ਸਾਰੀ ਦਿਨ ਲਈ ਰੱਖਦਾ ਏ ਜੇ ਜੇ ਖਤਰ ਰੱਦ ਕਰਤੀ ਫਿਰ ਅਦਾਲਤਾਂ ਦਾ ਫੇਲ ਹੈ ਇਹ ਈ ਅਕੀ ਹੋਈ ਫਿਰਦੀ ਏ ਇਹ ਨੂੰ ਫੇਲ ਹੋਣਾ ਪਊ ਅਦਾਲਤਾਂ ਤੇ ਨਹੀਂ ਰਹੇਂਗੇ ਈ ਮਲੂਤੂਸੀ ਕਰਨੇ ਪੇਸ਼ ਹੋਵੇ ਇਥੇ ਆ ਕੋਈ ਪੀਛਣਾ ਪਊਗਾ ਪਹਿਲੇ ਪਾਈ ਹੱਥ ਕੜੀਆਂ ਲਾ ਕੇ ਤੂੰ ਘੁੜੀ ਅੱਛੀ ਜੁੰਡਾ ਦੇ ਫੜਕੇ ਲੈ ਆਉਂਦੀ ਜਿਆਦਾ ਅਦਾ ਦੀ ਸਰਤਾਈ ਹੈ ਕਿ ਅਦਾ ਅਕਬੀ ਤਾਂ ਦਮਿਆਂ ਦੇਖਾਈ ਖੜੇ ਨਿਆ ਕਰ ਦਿਓ ਲਾਲਤਨ ਦੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰਾ ਰੱਬ ਦਾ ਹੁਕਮ ਮੰਨ ਕੇ ਆ ਤਾਂ ਉਹਦੇ ਹੁਕਮ ਕਰਦੇ ਆ ਰੱਬ ਨੂੰ ਕਲ ਮੈਂ ਗਲਤ ਕੰਮ ਤੇ ਤਾਂ ਚੱਲਦੀ ਨਹੀਂ ਸਹੀ ਕੰਮ ਤੇ ਕੰਮ ਚਾਹਦੀ ਆ ਲਾਲਤਨ ਇਹ ਤਾਂ ਪਿਛਮਾ ਨਹੀਂ ਪੁੱਠਾ ਜੇ ਇਸ ਤਰ੍ਹਾਂ ਨਿਆ ਨਿਆ ਹੁਣ ਉਹ ਇਹ ਤਾਂ ਨਿਆ ਹੋਊਗਾ ਨਿਆ ਕਰਨਾ ਪਊਗਾ ਵਾਟਮ ਗਾਦੀ ਬੱਜ ਕੇ ਕਰਨਾ ਪਊਗਾ ਦੁਨੀਆ ਜਾਣੂ ਹੀ ਲੋਕ ਜਾਣਣਗੇ ਤੇ ਜਿਨ੍ਹਾਂ ਦੇ ਇੱਥੇ ਨਿਆ ਹੁੰਗੇ ਤੇ ਗਾਂ ਦਰਗਾਹ ਦੀ ਮਾਨ ਹਮੇਂ ਇਹਨਾਂ ਦੀ ਤੇ ਉਹਨਾਂ ਨਿਆ ਕਰਨਾ ਪਊਗਾ ਰੱਬ ਨੂੰ ਯਾਦ ਕਰ ਤੇ ਪਿਛਲੇ ਪੱਲੇ ਇੱਕ ਵਾਰੀ ਤਰੀਕ ਤੇ ਆਏ ਸੀ ਉਦੋਂ ਕਗਨਾ ਨੇ ਕਿਹਾ ਸੀ ਮੈਨੂੰ ਪੰਜਾਬ ਤੇ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਰਿਹਾ ਤੁਸੀਂ ਕੀ ਅਸੀਂ ਅੱਖੇ ਕੋਈ ਪੰਜਾਬੀ ਨਹੀਂ ਕਿਸੇ ਨੂੰ ਕਸਾਲੇ ਕਹਿੰਦੇ ਜੇ ਤੂੰ ਯਾਦਦੀਆਂ ਨੇ ਕਿਹੜਾ ਗੁਨਾਹ ਹੈ ਹੋਣਾ ਉਹਨੂੰ ਕੁਸਾ ਕੇ ਉਹ ਤਾਂ ਦੇ ਕੰਮਾਂ ਕੀ ਪੂਰੇ ਆਂ ਦੀ ਤੇ ਗੇਹ ਲੈਣੀ ਉਹਦੀ ਗਰਲਫ੍ਰੈਂਡ ਨੂੰ ਤੇ ਅੰਦਰ ਦੀ ਜਾਣ ਤਿਆਹਦੀ ਹੈ ਝੂਠ ਮੂਠ ਬਕਦੀ ਹੈ ਉਹਦੇ ਅੰਦਰ ਸੱਚਾਈ ਨਹੀਂ ਉਹ ਮੰਨਦਾ ਹਕਾਰ ਦੇ ਬੜ ਬੜੇ ਉਹ ਹੱਦਿਆ ਤੇ ਹਕਾਰ ਦੀ ਭਰੀ ਹੈ ਭਾਈ ਸਿੱਧੀ ਹੋ ਕੇ ਜੇ ਕੋਈ ਸਿੱਧਾ ਹੋਊਗਾ ਤਾਂ ਰੱਬ ਨਾਲ ਖੜੇ ਖੰਡਾ ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਦੀ ਕਲਾ ਵੀ ਹੈ ਕੋਰਟ ਵੱਲੋਂ ਇਹ ਵੀ ਕੰਪੀਟੀਸ਼ਨ ਹੋਈ ਹੈ ਮਾਦਾ ਜੀ ਜੇ ਏ 15 ਤਰੀਕ ਤੇ ਨਹੀਂ ਤਾਂ ਉਹਦੇ ਦੀ ਜਮਾਨਤ ਹੈ ਉਹ ਅਰਜੀ ਕੈਂਸਲ ਹੋ ਜੂਗੀ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ ਅਰੈਸਟ ਵਾਲੀ ਜਿਹੜੀ ਉਹ ਜਾਰੀ ਹੋ ਜਾਣਗੇ ਠੀਕ ਹੋ ਗਿਆ ਜੇ ਜਾਰੀ ਹੋਣਾ ਹੀ ਹੋਣੇ ਵਾਲੀ ਆਪੇ ਆਥ ਕੜੀ ਲੈ ਕੇ ਉਹਨੂੰ ਵੀ ਕਿਸੇ ਨੂੰ ਫੜ ਕੇ ਕ੍ਰਿਸ਼ਟੇ ਕੀ ਕੰਮ ਕਿਸੇ ਨਾਲ ਹੋਈ ਹੈ ਇਹ ਵਾਈ ਵੱਡੀ ਹੈ ਤੇ ਇਹ ਰਾਤਾਂ ਤਾਂ ਸਭ ਤੇ ਇਹ ਅਰਜ਼ਾਂ ਤਾਂ ਫੇਲ ਕਰੂੰਗੀ ਇਹ ਰਾਤਾਂ ਤਾਂ ਫੇਲ ਹੋ ਜਾਣਾ ਤੇ ਫਿਰ ਇਹ ਨਹੀਂ ਰਾਜਨ ਸਾਹਤਿਆਂ ਖਰਾਸਤ ਤਾਂ ਇਹੀ ਹੋਈ ਜਿਹੜੀ ਜਿੱਦੀ ਆਪੀ ਅਰਜ਼ ਤੋਂ ਉਤੋਂ ਨਹੀਂ ਗਈ ਫਿਰਦੀ ਪਰ ਰਾਤਾਂ ਤਾਂ ਮਾੜੀਆਂ ਤੇ ਹੀ ਤੱਕ ਨੰਗਜੂ ਜੀ ਦੇ ਮੰਨੂ ਨਹੀਂ ਆਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ ਚ ਜਾਣਾ ਚਾਹੁੰਦੇ ਹੈ ਕੀ ਲੱਗਦਾ ਤੁਹਾਨੂੰ ਹੋਰ ਪਰਮਰਾਵੀ ਵੀ ਕਰੀ ਤੇ ਉਹ ਦਿਖੋ ਵੀ ਉਹ ਛੇਡਾਉਂ ਮੈਂ ਉਹ ਨਹੀਂ ਕਰੂਗਾ ਉਹ ਵੀ ਨਹੀਂ ਸਾਥ ਦੇਈ ਕਰੂ ਉਹ ਵੀ ਉਹ ਜਾਣੇ ਪਰਮਰਾਵੀ ਨਹੀਂ ਕਰਦਾ ਉਹ ਵੀ ਲੋਕ ਆ ਹੁੰਦੇ ਆ ਕਿ ਰੱਬ ਨੇ ਐ ਕਰਤਾ ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ ਮਨੁਸਾਨ ਜੋ ਹੀ ਆ ਉਹਦੇ ਕਰਮਾਂ ਦਾ ਫਲ ਪੰਡਾ ਹੈ ਤੇਰਾ ਬੰਦਾ ਰੱਬ ਕਿਸੇ ਨੂੰ ਕਿਸਨੀਆਂ ਆਦਾ ਦੰਦਾ ਦੇ ਕਰਮਾਂ ਦੇ ਪੋਗ ਹੋਵੇ ਪਈ ਜਿਹੜਾ ਕੀਤਾ ਉਹ ਹੀ ਪੋਗਣਾ ਪੈਂਦਾ ਸਿੱਧਾ ਹੋ ਕੇ ਪੋਵੇ ਆਸਕੇ ਪੋਵੇ ਲਈ ਕੋਈ ਤੇ ਕੋਈ ਰੋਕੇ ਪੋਵੇ ਜਿਹੜੇ ਪੋਗਣਾ ਪਊਗਾ ਉਹ ਤੁਹਾਨੂੰ ਨੇ ਇਹਨੇ ਉਹ ਬਾਂ ਦਿੱਤਾ ਮਲੇ ਜੀ ਪਹਿਲਾਂ ਤੁਹਾਨੂੰ ਕੋਈ ਗੱਲਬਾਤ ਨਹੀਂ ਮੈਨੂੰ ਨਹੀਂ ਮਿਲੇ ਭਾਈ ਨਹੀਂ ਮਿਲੇ ਇਸ ਦਾ ਬਸ ਜਦ ਜੇ ਸਰਕਾਰਾਂ ਨੇ ਡਰ ਪਾਇਆ ਇਸ ਕਸਾਨਾ ਤੇ ਨਿ ਕਾਨੂੰਨ ਜਿਹੜੇ ਬਣਾਤੇ ਵੀ ਇਥੇ ਪਲਾਟ ਬਣਾਉਗੇ ਜ਼ਮੀਨਾਂ ਦੇ ਖੋਲਾਂਗੇ ਕਸਾਨਾ ਤੋਂ ਕਹਾਂ ਪਈ ਤੇ ਦਰਦੀ ਵੀ ਕੋ ਨਹੀਂ ਮਰੀ ਚੰਗੀ ਸਾਲੀ ਗੁਰੂਤੀ ਮਰ ਜਾਉਣਾ ਰਹਾ ਕਿ ਅਸੀਂ ਚਲੇ ਜਾਵਾਂਗੇ ਜਿਵੇਂ ਸੀ ਦਾ ਪਾਇਆ ਇਸ ਤਸੀਹਾਲ ਨੂੰ ਖਾਈ ਕੀ ਬਿਠੇ ਤੇ ਜਾਣੇ ਜਾਣਾ ਮਨ ਮਰੰਦਣਾ ਰੇ ਤੇ ਇਸ ਦਾ ਰੱਬ ਨਿਆ ਕਰੇ ਦਾ ਤਾਂ ਮਿਲਿਆ ਕਰ ਲਾ ਤੇ ਸੱਚੀ ਦਰਵਾਣ ਮੇ ਅੱਲਾ ਨਾ ਪਕੜੇ ਕੋਈ ਅਪਛਦਨ ਕੋਈ ਨਿਭਾ ਵਰਦੇ ਰਹੂਂਦਾ ਸੱਚੀ ਮਾਰ ਬਿਚਾਲ ਦੇ ਉਸ ਤੋ ਕਰੇ ਜਹਾਂ ਔਰ ਸਰਤੀ ਫਗਲ ਬੋਨੀ ਜੀਂ ਦੀਆ ਪਰਵਾਹ ਨਹੀਂ ਆਸਰਤੀ ਕੀ ਨਾਲੰਦੇ ਤੇ ਜੀਆਂ ਤੇ ਦਿਆ ਕਰਨੇ ਸਭ ਤੋਂ ਵੱਡਾ ਧਰਮ ਹੈ ਜੀ ਤੇ ਦਿਆ ਕਰਨੇ ਜਿਨ੍ਹਾਂ ਨੂੰ ਕਿਸੇ ਨੂੰ ਕਿਰਪਨਾ ਘਟੌੜਾ ਨੇ ਦਈ ਨਹੀਂ ਉਹਨਾਂ ਨੂੰ ਫਿਰ ਉਹ ਰੀਤ ਜਿਹਾ ਸਦਾ ਮਾਰ ਆ ਜਾਂਦਾ ਉਤੀ ਅਜੇ ਮਿਲੇ ਨਹੀਂ ਕਦੇ ਨਾ ਦੇਖੀ ਨਹੀਂ ਅਸੀਂ ਦਰਸ਼ਨੀ ਨਹੀਂ ਪਾਇਆ ਉਹਨੇ ਸਾਨੂੰ ਨਹੀਂ ਵੇਖਿਆ ਐਵੇਂ ਮੂਹਰੇ ਦੇ ਛਤੇ ਪਉਂਦੀ ਗੱਤ ਵਸ ਗਈਆਂ ਵਸ ਗਈਆਂ ਪੰਜਾਬ ਨੂੰ ਉਹ ਜਿਹੜੇ ਲੋਕ ਦੀ ਵਸਦਾਂ ਲੋਕ ਐ ਨਹੀਂ ਸੁਖੀ ਹੁੰਦੀ ਇਹ ਰਾਜਾ ਵੀ ਸੁਖੀ ਪਰ ਜਾਂ ਵੀ ਸੁਖੀ ਹਰੇ ਫੋਟੋਟਰ ਸੋਕੇ ਵਸਦੇ ਸੁੱਖ ਨਹੀਂ ਮੰਦੀ ਉਹ ਪਾਈ ਤਾਂਦੇ ਹਾਂ ਕਾ ਕੰਨੀ ਹੋਈ ਤੇ ਇਹਨੂੰ ਹੋਰ ਦੇ ਕੋਈ ਨਹੀਂ ਦੱਸਾਂਦੇ ਜੀ ਤੁਹਾਨੂੰ ਜੀ ਕਿ ਦੁਨੀਆ ਦੇ ਜਾਂ ਪੰਜਾਬ ਦੇ ਸੋਹਣੇ ਇਹ ਮਾਦਾ ਜਿਹੜੀ ਅਸਰ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਵੱਲੋਂ ਉਹਨਾ ਤੁਸੀਂ ਸੰਤੁਸ਼ਟ ਹੋ ਮੰਨਦੇ ਅਸੀਂ ਤਾਂ ਤੋਸਤਾ ਜਿਹੜੀ ਕਾਦੀ ਹੈ ਤਾਂ ਨਹੀਂ ਬੋਲੀ ਹੈ ਤੇ ਨਾਲ ਤੁਹਾਨੂੰ ਕਰਨਾ ਹੋਣਾ ਚਾਹੀਦਾ ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ ਅਸੀਂ ਸਾਤੇ ਦੇ ਮੈਂ ਅੰਤ ਤਰ੍ਹਾਂ ਜੇ ਉਹ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸਾਤੇ ਦਾ ਨਿਆ ਕਰਨ ਖਤਰ ਕੋਈ ਗੱਟ ਕੂੜ ਖਾਤਾ ਨਹੀਂ ਹੋ ਬਾਇਏ ਸੱਚੀ ਸਾਤੇ ਖਤਰੀ ਵਾਏ ਤੇ ਸੱਚੀ ਨਿਆ ਕਰਨਗੇ ਤੁਹਾਨੂੰ ਵਿਸ਼ਵਾਸ ਹੈਗਾ ਬੈਰੂ ਖਾਲਸਾ ਬੈਰੀ ਦੀ ਕਿ ਫਤਿਹ ਬੈਰੂ ਖਾਲਸਾ ਬੈਰੀ ਦੀ ਫਤਿਹ ਅਸੀਂ ਜੋ ਸਾਹਮਣੇ ਕਮਨਰ 납ਦੀ ਦੇ ਖਾਸ ਸੀ ਉਹ ਕੈਸਾ ਕਰਤੀ ਹੈ ਉਸ ਤੇ ਅਸੀਂ ਬਹੁਤ ਖੁਸ਼ ਹੈ ਜੇ ਦੋ ਵੀ ਕਮਨਰ 납ਦੀ ਬੀਬੀ ਪੰਜਾਬ ਵਾਲੇ ਬੋਲਦੀ ਹੈ ਤੇ ਗਲਤ ਕਿਪੜੀਆਂ ਕਹਿੰਦੀ ਹੈ ਪੰਜਾਬ ਦੇ ਜਿਹੜੇ ਬਜ਼ੁਰਗ ਆਤਮਾਦੀ ਹੈ ਨੌਜਵਾਨ ਨਛੜੀ ਹੈ ਬੁਰਾ ਨੇਤੀ ਉਹ ਬੀਬੀਆਂ ਸੋ ਸੋ ਰੁਪਿਆ ਲੈ ਕੇ ਹੁੰਦੀ ਐ ਇੱਥੇ ਲਾਸਾਂ ਟੰਗੀਆਂ ਜਾਂਦੀਆਂ ਮਤਲਬ ਉਦੋਂ ਐਮਪੀ ਵੀ ਨਹੀਂ ਬਣੀ ਸੀ ਅੱਗੇ ਮਤਲਬ ਪੰਜਾਬ ਦੇ ਬਰਖਲਾਪ ਜ਼ਹਿਰ ਉਗਲਦੀ ਸੀ ਉਸ ਦੀ ਮਾਨਹਾਨੀ ਦਾ ਕੇਸ ਹੋਇਆ 5 ਸਾਲ ਹੋ ਗਏ ਬੰਡਾ ਹਾਈ ਕੋਰਟ ਸੁਪਰੀਮ ਕੋਰਟ ਤੱਕ ਗਿਆ ਹੁਣ ਬੰਡਾ ਆਇਆ ਪਹਿਲਾ ਜਿਵਾਨਤ ਕਰਾ ਕੇ ਇੱਕ ਵਾਰੀ ਹੁਣ ਮੁੜ ਕੇ ਫੇਰ ਤਰਖਾਸਤਾ ਲੜਨਾ ਸ਼ੁਰੂ ਕਰਦੇ ਆ ਵੀ ਕੇਸ ਨੂੰ ਲੰਮਾ ਕਰੇ ਮਕਾਰਹੀ ਹੈ ਵੀ ਲੰਮਾ ਹੋਵੇ ਕੇਸ ਇਸ ਕਰਕੇ ਸਾਡੀ ਬੇਨਤੀ ਹੈ ਵੀ ਇੱਕ ਤਾਂ ਕੇਸ ਲੰਮਾ ਨਾ ਕੀਤਾ ਜਾਵੇ ਸਾਡੀਆਂ ਉਮਰਾਂ ਵੱਡੀਆਂ ਹੋਊਗਾ ਅਸੀਂ ਆਪਾਂ ਫੈਸਲਾ ਸੋਲ ਜਿਉਂਦੇ ਜਿਉਂਦੇ ਦੂਜੇ ਸਰੇ ਗਾਲਾ ਵੀ ਹੁਣ ਮੈਂ ਤੱਕਾ ਦੇ ਕੇ ਬੇਨਤੀ ਹੈ ਸਾਡੀ ਬੇਨਤੀ ਕਾ ਲਈ ਹੈ ਉਹ ਬੈਂਟਿੰਗਾ ਕੰਮ ਟੱਪ ਗਿਆ ਮੰਟਾ ਕੰਮ ਟੱਪ ਗਿਆ ਉਹ ਤਾਂ ਆਵਾਜ਼ ਹੈ ਜਿਹੜੀ ਹੋ ਗਈ ਸਾਰਾ ਕੁਝ ਹੋ ਗਿਆ ਝਗੜਾ ਹੋ ਗਿਆ ਹੁਣ ਤਾਂ ਜੱਸਾਂ ਜਿਵੇਂ ਫੈਸਲਾ ਕਰਨਗੇ ਸਾਨੂੰ ਉਹਦੇ ਤੇ ਤਸਤੀ ਹੈ ਜੀ ਸਾਨੂੰ ਨਿਆਨ ਹੋਊਗਾ ਕਿ ਅਸੀਂ ਜਿੰਨਾ ਵੀ ਹੋ ਸਕਿਆ ਸਾਰੇ ਪੰਜਾਬ ਵਾਸਤੇ ਖੜੇ ਆ ਤੇ ਪੰਜਾਬੀਆਂ ਨੂੰ ਨੌਜਵਾਨਾਂ ਨੂੰ ਜੇ ਸਾਰੇ ਕਹਿਣਗੇ ਤਾਂ ਮaaf ਕਰ ਦਾਂਗੇ ਜੇ ਸਾਰੇ ਨਹੀਂ ਕਹਿੰਦੇ ਅਸੀਂ ਉਹਨੂੰ ਮaaf ਨਹੀਂ ਕਰਦੇ ਮaafਰਾ ਦਾ ਵਕਈ ਛੜਦੀ ਕਿਉਂਕਿ ਜਦੋਂ ਉਹਨੇ ਇਹਦੀ ਇਛਾ ਉਹ ਤੁਹੇ ਲਿਆ ਬਿਨਾ ਵਜਾ ਤੇ ਬਿਨਾ ਘਾੜ ਨੂੰ ਕੋਈ ਮਸਲਾ ਹੀ ਨਹੀਂ ਸੀ ਫਿਰ ਵੀ ਬਾਤ ਚ ਬੜੇ ਫਿਰ ਹਰੇਕ ਬੰਦੇ ਨਾਲ ਜਾ ਕੇ ਤੁਸੀਂ ਉਹਨੂੰ ਢੰਗਾਲਿਆ ਕਰਿਓ ਦੇ ਦੇ ਕੁਵਿੰਦਰ ਕੌਰ ਨਾਲ ਜਾ ਕੇ ਚੰਡੀਗੜ੍ਹ ਆਉਸਤੀ ਉੱਥੇ ਵੀ ਉਹਦੇ ਨਾਲ ਲੱਗੀ ਉਹ ਚਾਹੀ ਉਹਦਾ ਹੱਕ ਸੀ ਜਿਹੜੇ ਮੌਕੇ ਤੇ ਵੀ ਆਦੀ ਤਾਂ ਸੀ ਨਹੀਂ ਤੇ ਪਰ ਇਹਨਾਂ ਐਮਪੀ ਹੁੰਦੇ باوجود ਵੀ ਨਹੀਂ ਇਹ ਗੱਲ ਸੀ ਕਿ ਤੋਂ ਲੜਕੀ ਨੂੰ ਬਹਾਲ ਕੀਤਾ ਜਾਵੇ ਜਿਹੜੀ ਕਿ ਕੈਂਸਲ ਹੋਈ ਹੈ ਜਿਹੜੋ ਇਹ ਬੜਾ ਪੁਰਨ ਸਰਕਾਰੀ ਗੋਕੇ ਸੀ ਚੋਣ ਹੱਕ ਸੀ ਕਿ ਉਹ ਆਪਣੇ ਜਿਵੇਂ ਮੰਨੋ ਕੋਈ ਪੇਟੀਕਲ ਲਾ ਰਹੀ ਐਪਲੀਕੇਸ਼ਨ ਲਾ ਰੇ ਨੇ ਵੀ ਸਾਡੀ ਕੋਈ ਵੀਡੀਓ ਕਰਦੇ ਨਾਲ ਆਪਾਂ ਦੇ ਮਾਫੀ ਜੇ ਦੀ ਪੇਸ਼ੀ ਤੇ ਵੀ ਮੈਨੂੰ ਕੀ ਮਾਉਂਦੇ ਕਿ ਇਸ ਨੂੰ ਕਿਵੇਂ ਆਏ ਤਾਂ ਵੀ ਕੋਈ ਕਦੇ ਕੋਈ ਕਨਾ ਕਰਦੇ ਕੋਈ ਬੰਦੇ ਮਾਰ ਕੇ ਆ ਜਾਈ ਵੀ ਮੈਨ ਮੈਨੂੰ ਮਾਫ ਕਰ ਦਿਓ ਮੈਂ ਤੁਹ ਆਪੜਿਆ ਨਹੀਂ ਜਾਂਦਾ ਮੈਨੂੰ ਖਤਰਾ ਹੈ ਮੈਨੂੰ ਕੰਮ ਇਕੱਲਾ ਨਹੀਂ ਹੋ ਸਕਦੀ ਕੋਈ ਰੱਖ ਹੋਣੀ ਹੁੰਦਾ ਕੋਈ ਵੀ ਫੈਸਲਾ ਤਾਂ ਮੰਨਣਾ ਹੀ ਪਊ ਆਈ ਸ਼ੂਨੀ ਤੋ ਇਹ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਉਹ ਵੀ ਮਿੱਟੀ ਕਾ ਪੁੱਤ ਇਹ ਐਮਪੀ ਤਾਂ ਬਾਕੇ ਬਣ ਗਈ ਹੋਗੀ ਤੁਸੀਂ ਕੀ ਹੋਗਾ ਵੀਡੀਓ ਕੋ ਆਰਾਮ ਦੀ ਤਾਂ ਤੇ ਆਹ ਤੇ ਇਹ ਕਾਲਾ ਆਪਾਂ ਲਗਾ ਇਹਨੂੰ ਸਰਕਾਰ ਨੂੰ ਕੋਸ਼ ਮਿਲੀ ਹੈ ਕਿਉਂਕਿ ਦੂਜੇ ਸੁਬੇ ਤਾਂ ਉਹ ਉੱਥੇ ਵੀ ਪ੍ਰੋਵਾਈਡ ਹੁੰਦੀਆਂ ਕੋਸ਼ ਇਹ ਸਾਥ ਤੇ ਕਹਿ ਰਹੇ ਤੇ ਇਹਨੂੰ ਕਾਲਾ ਖਤਰਾ